ਫਰੀਦਕੋਟ ਵਿਖੇ ਵਪਾਰੀ ਤੋਂ ਹੋਈ ਦਿਨ ਦਿਹਾੜੇ ਲੁੱਟ ਦੇਖੋ ਕੀ ਕਹਿਣਾ ਹੈ ਵਪਾਰੀ ਦਾ ਕਿਸ ਤਰ੍ਹਾਂ ਲੋਕਾਂ ਨੇ ਘੇਰ ਕੇ ਉਹਦੇ ਨਾਲ ਕੀਤੀ ਲੁੱਟ ਅਤੇ ਪੁਲਿਸ ਕੀ ਕਰ ਰਹੀ ਹੈ ਕਾਰਵਾਈ ਕੋਈ ਵਾਰਦਾਤ ਹੈ ਜੀ ਮੈਂ ਸੜਕੋਂ ਆ ਰਿਹਾ ਸੀਗਾ ਤੇ ਇੱਥੇ ਅੱਠ ਕੁ ਮੁੰਡੇ ਖੜੇ ਸੀਗੇ ਪਹਿਲਾਂ ਹੀ ਤੇ ਛੱਕ ਪਿਆ ਸੀ ਮੈਂ ਅੱਗੇ ਜਾ ਕੇ ਰੁਕ ਗਿਆ ਕਿਤੇ ਦੁਕਾਨ ਤੇ ਬਹਿ ਗਿਆ ਪਰ ਮੈਂ ਫਿਰ ਜਦੋਂ ਤੁਰਿਆ 10 ਮਿੰਟਾਂ ਬਾਅਦ ਫਿਰ ਦੁਬਾਰਾ ਮੈਂ ਵੇਖਿਆ ਕੋਈ ਨਹੀਂ ਸੀਗਾ ਤੇ ਮੈਂ ਐਕਟਵਾ ਲੈ ਕੇ ਤੁਰ ਪਿਆ ਅੱਗੇ ਜਾ ਕੇ ਜਿਹੜਾ ਉਹ ਪ੍ਰੋਬਲਮ ਪਾਉਂਦਾ ਹੈਗਾ ਉੱਥੇ ਆ ਕੇ ਮੁੰਡਿਆਂ ਨੇ ਮੈਨੂੰ ਘੇਰ ਲਈ ਚਾਰ ਜਿਹੜਾ ਨੇ ਤਿੰਨ ਮੋਟਰਸਾਈਕਲ ਅੱਗੇ ਲਾ ਲੇ ਮੁੰਡੇ ਅੱਠ ਸੀ ਚਾਰਾਂ ਨੇ ਮੇਰੀ ਐਕਟਵਾ ਦੀ ਚਾਬੀ ਫੜੀ ਐਕਟਵਾ ਚ ਪੈਸੇ ਕੱਢੇ ਤੇ ਇੱਕ ਚਾਰਾਂ ਜਣਾਂ ਨੇ ਮੈਨੂੰ ਗਲਮੇ ਜੱਥ ਪਾ ਕੇ ਝਾੜੀਆਂ ਚ ਸਿੱਟ ਲੈ ਗਏ ਕਿੰਨੇ ਪੈਸੇ ਸੀ ਤੇ ਕੀ ਕੰਮ ਕਰਦਾ ਆਪਣਾ ਇੱਕ ਕਨਫੈਕਟਰੀ ਦਾ ਕੰਮ ਆ ਜੀ ਹੋਲ ਸੇਲ ਦਾ ਤੇ ਚੈਨੀ ਖੋਗੇ ਲੈ ਕੇ ਗਲ ਚੱਤ ਪਾ ਕੇ ਮਾਨਨ ਕੇ ਚਲੋ ਵੀ ਇੱਕ ਹਦੀਸ ਛੋਟੀ ਸਾਟੀ ਮਾਰੀ ਜਿਵੇਂ ਸਪੈਦੇ ਦੀ ਸੀਗੀ ਉਹ ਵੀ ਉੱਥੇ ਬਰਾਮਤ ਹੋਈ ਐ ਤਾਂ ਕਰਕੇ ਤੇ ਉਹ ਚਾਰ ਮੁੰਡੇ ਸੀ ਜਿਹੜੇ ਉਹਨਾਂ ਨੇ ਵਿੱਚੋਂ ਐਕਟਾਂ ਚੋਂ ਪੈਸੇ ਕੱਢੇ ਤੋਂ ਉਵੇਂ ਹੀ ਭੱਜ ਗਏ ਨਾਲ ਦੀ ਨਾਲ ਤੁਸੀਂ ਕਿਧਰੋਂ ਆ ਰਹੇ ਸੀ ਕਿਧਰ ਜਾ ਰਹੇ ਮੈਂ ਸੜਕੋਂ ਆ ਰਿਹਾ ਸੀ ਘਰ ਨੂੰ ਜਾ ਰਿਹਾ ਸੀ ਸਿਰਫ ਜਤਿੰਦਰ ਚੌਂਕ ਤੇ ਜੀ ਇਹ ਬਿਲਕੁਲ ਹੋਈ ਆ ਵਾਪਸ ਨਹੀਂ ਇਹ ਦਲੀਪ ਨਾਂ ਇਹਨਾਂ ਦਾ ਜੀ ਸ਼ਿਵਾਰ ਚੌਂਕ ਦੇ ਰਹਿਣ ਵਾਲੇ ਆ ਪੇਮੈਂਟ ਲੈ ਕੇ ਆ ਰਿਹਾ ਸੀ ਸੜਕ ਤੋਂ ਤੇ ਕਹਿੰਦੇ ਇੱਥੇ ਜਿਹੜਾ ਹੈਗਾ ਸਮਰਾ ਪੰਪ ਦੇ ਕੋਲੇ ਜਿਹੜਾ ਇਹ ਮੇਰੇ ਨਾਲ ਕੁੱਟਮਾਰ ਕਰਕੇ ਬੰਦੇ ਨੇ ਕਦੇ ਮੇਰੇ 40000 ਰੁਪਏ ਪੇਮੈਂਟ ਖੋ ਲਈ ਕਿਸ ਕਿੰਨੇ ਕੁ ਬੰਦੇ ਦੱਸੇ ਜਾ ਰਹੇ ਇਹ ਜੀ ਤਿੰਨ ਮੋਟਰਸਾਈਕਲ ਤੇ ਦੱਸੇ ਜਾ ਰਹੇ ਤੇ ਆਪਣਾ 7-8 ਬੰਦੇ ਕਰ ਰਹੇ ਹਾਂ ਹਾਂ ਜੀ ਬਸ ਅਜੇ ਪਹੁੰਚੇ ਹਾਂ ਜੀ ਦੇ ਕਾਰਵਾਈ ਕਰਾਂਗੇ ਜੀ ਬਸ